ਉਹਨਾਂ ਨੇ ਜਿਹੜਾ ਏਕਾ ਭੰਗ ਕੀਤਾ ਹੋਇਆ ਤਾਂ ਕਿ ਲੋਕ ਸਰਕਾਰ ਦੇ ਗਲ ਨਾ ਪੈ ਸਕਣ। ਸੋ ਦੇਸ਼ ਦਾ ਪਿਛਲੇ 10 ਸਾਲ 'ਚ ਜੋ ਵਿਕਾਸ ਹੋ ਰਿਹਾ ਸੀਗਾ, ਸਾਰਾ ਠੱਪ ਪਿਆ ਹੈਗਾ। 21 ਟੱਬਰਾਂ ਦਾ ਵਿਕਾਸ ਹੋਇਆ। ਹਾਲਤ ਇਹ ਹੈ ਕਿ ਜਿੰਨਾ 21 ਟੱਬਰਾਂ ਕੋਲ ਪੈਸਾ ਇਕੱਠਾ ਹੋ ਗਿਆ, ਓਨਾ ਜੇ ਦੇਸ਼ ਦੇ 70 ਕਰੋੜ ਲੋਕਾਂ ਕੋਲ ਸਾਰਾ ਪੈਸਾ ਜਮ੍ਹਾਂ ਕਰ ਲਓ, ਤਾਂ ਵੀ ਉਹ ਤੋਂ ਘੱਟ ਹੈਗਾ। ਇੱਕ ਪਾਸੇ 21 ਟੱਬਰ, ਦੂਜੇ ਪਾਸੇ 70 ਕਰੋੜ, ਅੱਧਾ ਮੁਲਕ। ਤੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਪੈਸੇ ਦਾ ਕਿੰਨਾ ਕੇਂਦਰੀਕਰਨ ਹੋ ਗਿਆ। ਜਿੰਨਾ ਪੈਸਾ ਇਕੱਠਾ ਹੋਈ ਜਾ ਰਿਹਾ ਟੱਬਰਾਂ ਕੋਲ, ਉਨੀ ਮਹਿੰਗਾਈ, ਬੇਰੁਜ਼ਗਾਰੀ, ਗੁਰਬਤ, ਅਨਪੜ੍ਹਤਾ, ਜਹਾਲਤ ਵੱਧਦੀ ਪਈ ਹੈ। ਦੇਸ਼ ਨੂੰ ਜਿਹੜਾ ਸਮਾਜਿਕ ਤਾਣਾ ਬਾਣਾ ਹੈਗਾ, ਉਹ 'ਚ ਨਫ਼ਰਤ ਦਾ ਬੀਜ ਬੀਜ ਦਿੱਤਾ ਗਿਆ, ਨਫ਼ਰਤ ਦਾ ਮਾਹੌਲ ਪੈਦਾ ਕਰ ਦਿੱਤਾ ਗਿਆ। ਦੰਗੇ ਹੋ ਰਹੇ ਨੇ ਦੇਸ਼ ਦੇ ਕਈ ਇੱਕ ਨਾਲ ਦੂਜੇ ਖਿੱਤੇ ਵਿੱਚ, ਜੋ ਮੁਸਲਮਾਨਾਂ ਤੇ ਹਿੰਦੂਆਂ ਵਿਚਕਾਰ, ਜੋ ਸਭ ਦਾ ਸਾਂਝਾ ਮੁਲਕ ਸੀਗਾ, ਇੱਕ ਨਫ਼ਰਤ ਪੈਦਾ ਕੀਤੀ ਜਾ ਰਹੀ ਹੈਗੀ ਹੈ। ਦੇਸ਼ ਦੀ ਜੋ ਏਕਤਾ ਹੈਗੀ ਹੈ, ਉਹ ਭੰਗ ਕੀਤੀ ਜਾ ਰਹੀ ਹੈ। ਸੰਵਿਧਾਨ ਤੋੜਿਆ ਜਾ ਰਿਹਾ। ਸਾਰੀਆਂ ਸੰਸਥਾਵਾਂ ਤੇ ਜੋ ਸਾਡੇ ਸੰਵਿਧਾਨ ਘਾੜਿਆਂ ਨੇ, ਬਾਬਾ ਭੀਮ ਰਾਓ ਅੰਬੇਡਕਰ ਹੋਣੀਂ ਬਣਾਈਆਂ ਸੀਗੀਆਂ, ਜੋ ਸੰਵਿਧਾਨ ਸਾਨੂੰ ਵੋਟ ਪਾਉਣ ਦਾ ਹੱਕ ਦਿੰਦਾ, ਜੋ ਸੰਵਿਧਾਨ ਸਾਨੂੰ ਸਮਾਜਿਕ ਆਰਥਿਕ ਬਰਾਬਰੀ ਦਾ ਹੱਕ ਦਿੰਦਾ, ਜੋ ਸਾਨੂੰ ਸੰਘਰਸ਼ ਕਰਨ ਦਾ ਹੱਕ ਦਿੰਦਾ, ਬੋਲਣ ਦਾ ਹੱਕ ਦਿੰਦਾ, ਉਸ ਸੰਵਿਧਾਨ ਨੂੰ ਵੀ ਬਦਲਣ ਦੀਆਂ ਗੱਲਾਂ ਹੋ ਰਹੀਆਂ। ਸੋ ਬਹੁਤ ਇਸ ਗੱਲ ਦੀ ਦੁਨੀਆ ਭਰ ਦੇ ਜੋ ਸਿਆਸੀ ਮਾਹਰ ਨੇ, ਉਹ ਕਹਿ ਰਹੇ ਨੇ ਕਿ ਹੋ ਸਕਦਾ ਜੇ ਮੋਦੀ ਦੁਬਾਰਾ 24 'ਚ ਆ ਗਿਆ ਤਾਂ ਇਸ ਗੱਲ ਦੀ ਬਹੁਤ ਸੰਭਾਵਨਾ ਹੈ ਕਿ ਇਹ ਹਿੰਦੁਸਤਾਨ ਦਾ ਆਖਰੀ ਇਲੈਕਸ਼ਨ ਹੋਵੇ, ਮੁੜ ਕੇ ਵੋਟਾਂ ਹੀ ਨਾ ਪੈਣ। ਸੋ ਮੈਂ ਪਹਿਲਾਂ ਮੇਰਾ ਇਲੈਕਸ਼ਨ ਲੜਨ ਦਾ ਇਰਾਦਾ ਨਹੀਂ ਸੀਗਾ, ਪਰ ਜਿੰਨੀਆਂ ਚੁਣੌਤੀਆਂ ਮੁਲਕ ਸਾਹਮਣੇ, ਜੋ ਮੁਲਕ ਵੰਡੇ ਜਾਣ ਦੇ ਕਿਨਾਰੇ ਪਿਆ, ਦੰਗਿਆਂ ਦੇ ਕਿਨਾਰੇ ਪਿਆ, ਲੁੱਟਿਆ ਜਾ ਰਿਹਾ, ਵੇਚਿਆ ਜਾ ਰਿਹਾ, ਉਸ ਮੁਲਕ ਨੂੰ ਬਚਾਉਣ ਵਾਸਤੇ ਇਹ 2024 ਦੀਆਂ ਚੋਣਾਂ ਜੋ ਹੈਗੀਆਂ, ਜਦੋਂ ਵੀ ਰਾਹੁਲ ਗਾਂਧੀ ਨਾਲ ਗੱਲਬਾਤ ਹੋਈ ਸਾਲ ਡੇਢ ਸਾਲ ਤੋਂ, ਤਾਂ ਮੈਨੂੰ ਲੱਗਿਆ ਕਿ ਰਾਹੁਲ ਗਾਂਧੀ ਇੱਕ ਅਜਿਹਾ ਲੀਡਰ ਹੈ ਜੋ ਇਸ ਲੁੱਟੇ ਪੁੱਟੇ ਜਾ ਰਹੇ ਦੇਸ਼ ਨੂੰ, ਲੁੱਟੀ ਪੁੱਟੀ ਜਾ ਰਹੀ ਕਿਸਾਨੀ ਨੂੰ, ਬੇਰੁਜ਼ਗਾਰ ਦੀ ਮਾਰ ਸਹਿ ਰਹੇ ਨੌਜਵਾਨਾਂ ਵਾਸਤੇ ਔਰ ਜਿਹੜਾ ਔਰਤਾਂ ਵਾਸਤੇ ਜੋ ਬ੍ਰਿਜ ਭੂਸ਼ਣ ਸ਼ਰਨ ਸਿੰਘ ਵਰਗੇ ਐਮਪੀਆਂ ਨੇ ਸਾਡੇ ਮਹਿਲਾ ਪਹਿਲਵਾਨਾਂ ਦੀ ਬੇਪਤੀ ਕੀਤੀ ਹੈ, ਜਿਨਸੀ ਸ਼ੋਸ਼ਣ ਕੀਤਾ, ਉਹਨਾਂ ਦੀ ਰਾਖੀ ਵਾਸਤੇ ਕਾਂਗਰਸ, ਇੱਕ ਨਵੀਂ ਕਾਂਗਰਸ ਉਸਰਵੱਟੇ ਲੈ ਰਹੀ ਹੈ। ਨਵੀਂ ਕਾਂਗਰਸ ਦਾ ਪੁਨਰ ਜਨਮ ਹੋਇਆ ਹੈ। ਜੋ ਕਾਂਗਰਸ ਦੇਸ਼ ਨੂੰ ਜਿੱਥੇ ਅੰਬਾਨੀਆਂ ਅਡਾਨੀਆਂ ਕੋਲੋਂ ਬਚਾਏਗੀ, ਉੱਥੇ ਦੇਸ਼ ਦੀ ਜਿਹੜੀ ਇੱਕ ਭਾਈਚਾਰਾ ਹੈਗਾ ਹੈ, ਜਿਹੜੀ ਸਾਂਝ ਹੈਗੀ ਹੈ, ਉਹਨੂੰ ਵੀ ਬਚਾਏਗੀ। ਕਿਸਾਨਾਂ ਨੂੰ ਐਮਐਸਪੀ
ਪ੍ਰੋਗਰਾਮ ਸੀਗਾ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਉਤਸ਼ਾਹ ਸੀ ਇੱਥੇ?
ਅੱਜ ਜਿਹੜਾ ਗਾਂਧੀ ਜੀ ਦੇ ਹੱਕ 'ਚ ਪੂਰੀ ਪਟਿਆਲੇ ਜ਼ਿਲ੍ਹੇ 'ਚ ਲਹਿਰ ਚੱਲੀ ਹੋਈ ਆ ਕਾਂਗਰਸ ਦੇ ਪੱਖ ਤੇ, ਤੇ ਮੋਦੀ ਜੀ ਦੇ ਤਾਨਾਸ਼ਾਹੀ ਰਾਜ ਨੂੰ ਖਤਮ ਕਰਨ ਲਈ ਲੋਕਾਂ ਨੇ ਇੱਕ ਬਹੁਤ ਵੱਡਾ ਬੀੜਾ ਚੁੱਕਿਆ ਹੋਇਆ। ਮੈਨੂੰ ਲੱਗਦਾ ਵੀ ਪੰਜਾਬ ਨੂੰ ਜੇ ਅਸੀਂ ਗੱਲ ਕਰੀਏ, ਪੰਜਾਬ 'ਚ ਤਾਂ ਕਾਂਗਰਸ ਦੀ ਹਨੇਰੀ ਆਈ ਪਈ ਆ। ਮੈਨੂੰ ਲੱਗਦਾ 13 ਦੀ 13 ਸੀਟਾਂ ਜਿਹੜੀ ਕਾਂਗਰਸ ਅੱਜ ਜਿੱਤਣ ਜਾ ਰਹੀ ਆ। ਸਿਰਫ ਇਹ ਮੋਦੀ ਦੀ ਤਾਨਾਸ਼ਾਹੀ ਕਰਕੇ ਸਾਰਾ ਇਹ ਪਲਟਵਾਰ ਕਰਨਾ ਚਾਹੁੰਦੇ ਨੇ। ਜ਼ਿਮੀਂਦਾਰ ਨੂੰ ਜਿਵੇਂ ਇਨਸਾਫ ਨਹੀਂ ਮਿਲਦਾ, ਮੰਡੀਆਂ 'ਚ ਰੁਲਦੇ ਨੇ, ਐਮਐਸਪੀ ਦਾ ਮੁੱਦਾ ਸੀ ਜਿਹੜਾ, ਇਹ ਸਾਰੇ ਮੁੱਦੇ ਮੇਨ ਜਿਹੜੇ ਨੇ ਕਿਸਾਨੀ ਦੇ, ਕਿਸਾਨਾਂ ਦੇ ਸਿਰ ਖੜੇ ਨੇ। ਇੱਕ ਸਾਲ ਅਸੀਂ ਦੇਖਿਆ, ਮੈਂ ਵੀ ਤਿੰਨ ਚਾਰ ਵਾਰ ਉੱਥੇ ਸ਼ੰਭੂ ਬਾਰਡਰ ਤੇ ਜਾ ਕੇ ਆਏ ਆ। ਹੁਣ ਦੇਖ ਲਓ ਤੁਸੀਂ ਕਿਸ ਤਰ੍ਹਾਂ ਕੰਡਿਆਂ ਵਾਲੀ ਤਾਰਾਂ ਜਿਹੜੀਆਂ ਨੇ ਬਾਰਡਰਾਂ ਤੇ, ਇਸ ਤਰ੍ਹਾਂ ਤਾਂ ਪਾਕਿਸਤਾਨ ਦੇ ਵੱਲ ਵੀ ਨਹੀਂ ਕਦੇ ਕਦੇ ਵੀ ਸਰਕਾਰਾਂ ਨੇ ਵਿਛਾਈਆਂ। ਹੁਣ ਕਿਸਾਨਾਂ ਨੂੰ ਦਿੱਲੀ ਤੱਕ ਵੀ ਨਹੀਂ ਜਾਣ ਦਿੱਤਾ ਗਿਆ। ਹਾਲਾਂਕਿ ਉਹ ਆਪਣਾ ਜਿਹੜਾ ਪ੍ਰੋਟੈਸਟ ਸੀ ਉਹ ਸ਼ਾਂਤਮਈ ਕਰਨਾ ਚਾਹੁੰਦੇ ਸੀ। ਪਹਿਲਾਂ ਵੀ ਸ਼ਾਂਤਮਈ, ਕਿਸਾਨ ਕੋਈ ਵੀ ਇਹੋ ਜਿਹਾ ਨਹੀਂ, ਉਹਨੂੰ ਤਾਂ ਆਪਣੇ ਪੇਟ ਭਰਨ ਲਈ, ਆਪਣੇ ਬੱਚਿਆਂ ਦਾ ਢਿੱਡ ਭਰਨ ਲਈ ਸੰਘਰਸ਼ ਕਰਨਾ ਪੈ ਰਿਹਾ ਵੀ ਇਹ ਸਾਡੀ ਐਮਐਸਪੀ ਕਦੇ ਅਡਾਨੀ ਅੰਬਾਨੀ ਦੇ ਹੱਥੇ ਨਾ ਚਲੀ ਜਾਵੇ। ਅੱਜ ਦੇ ਮਾਹੌਲ 'ਚ ਜਿਹੜੇ ਅਡਾਨੀ ਅੰਬਾਨੀ ਨੇ ਮਾਲ ਉਹ ਬਣਾਏ ਨੇ, ਸੈਲੋ ਬਣਾਏ ਨੇ, ਉਹ ਉਹਨਾਂ ਦੇ ਮੋਦੀ ਦਾ ਇਹ ਆ ਵੀ ਇਹ ਜਿਹੜਾ ਮੇਨ ਰੋਡ ਜਿਹੜਾ ਇੱਕ ਦਿੱਲੀ ਤੋਂ ਪਠਾਨਕੋਟ ਹੁੰਦਾ ਹੋਇਆ ਜਿਹੜਾ ਪਾਕਿਸਤਾਨ ਨੂੰ ਜਾਣ ਦੀ ਇਹ ਪਲੈਨਿੰਗ ਬਣਾ ਰਹੇ ਨੇ, ਇਹ ਜ਼ਮੀਨਾਂ ਸਾਰੀਆਂ ਐਕਵਾਇਰ ਕਰਕੇ ਅਡਾਨੀ ਤੇ ਅੰਬਾਨੀ ਨੂੰ ਦੇਣਾ ਚਾਹੁੰਦੇ ਨੇ।
ਹਲਕਾ ਇੰਚਾਰਜ ਹੈਰੀਮਾਨ ਜੀ ਨੂੰ ਕਿਸ ਤਰ੍ਹਾਂ ਦਾ ਤੁਸੀਂ ਭਰੋਸਾ ਦਿਵਾਉਂਦੇ ਹੋ?
ਅਸੀਂ ਹਰਿੰਦਰਪਾਲ ਸਿੰਘ ਹੈਰੀ ਮਾਨ ਜੀ ਨਾਲ ਮੇਰੀ ਬਤੌਰ ਪੰਚਾਇਤ 2018 ਤੋਂ ਦਸੰਬਰ ਤੋਂ ਮੈਂ ਸਰਪੰਚ ਬਣਿਆ ਸੀ ਪੰਜੋਲੇ ਦਾ। ਹੈਰੀ ਮਾਨ ਸਾਹਿਬ ਨਾਲ ਮੈਨੂੰ 3 ਸਾਲ ਕੰਮ ਕਰਨ ਦਾ ਮੌਕਾ ਮਿਲਿਆ ਤੇ ਮੈਨੂੰ ਨਹੀਂ ਲੱਗਦਾ ਵੀ ਇੰਨਾ ਵਿਕਾਸ ਕਿਸੇ ਅੱਜ ਤੱਕ ਪਹਿਲਾਂ ਹਲਕੇ ਦੇ ਇੰਚਾਰਜ ਨੇ ਜਾਂ ਕਿਸੇ ਨੇ ਵੀ ਕੀਤਾ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਜਿੰਨਾ ਹੈਰੀ ਮਾਨ ਸਾਹਿਬ ਨੇ ਤਨ ਮਨ ਲਾ ਕੇ ਜਿਹੜਾ ਵਿਕਾਸ ਕਰਾਇਆ ਪਿੰਡਾਂ ਦਾ, ਨੁਹਾਰ ਬਦਲ ਕੇ ਰੱਖ ਦਿੱਤੀ।
ਪਿੰਡ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਇੱਕ ਇੱਕ ਵੋਟ ਆ ਜਿਹੜੀ ਉਹ ਕਾਂਗਰਸ ਪਾਰਟੀ ਨੂੰ ਦੇ ਕੇ ਤਾਂ ਕਿ ਮੋਦੀ ਨੂੰ ਆਪਾਂ ਸੈਂਟਰ ਤੋਂ ਚੱਲਦਾ ਕਰੀਏ, ਕਾਂਗਰਸ ਪਾਰਟੀ ਦਾ ਹੱਥ ਮਜ਼ਬੂਤ ਕਰੀਏ, ਤਾਂ ਕਿ ਆਪਾਂ ਆਉਣੇ ਵਾਲਾ ਭਵਿੱਖ ਆ ਜਿਹੜਾ ਐਮਐਸਪੀ ਦਾ ਤੇ ਨਰੇਗਾ ਦਾ, ਇਹ ਨਰੇਗਾ ਦੀ ਜਿਹੜੀ ਦਿਹਾੜੀ ਹੈ ਵੀ ਕਾਂਗਰਸ ਪਾਰਟੀ ਦਾ ਨਾਰਾ ਵੀ 400 ਪਾਰ ਕਰਾਂਗੇ। ਮੋਦੀ ਕਹਿ ਰਿਹਾ ਅਸੀਂ ਸੀਟਾਂ 400 ਪਾਰ ਕਰਾਂਗੇ, ਪਰ ਕਾਂਗਰਸ ਪਾਰਟੀ ਕਹਿ ਰਹੀ ਹੈ ਅਸੀਂ ਦਿਹਾੜੀ 400 ਪਾਰ ਕਰਾਂਗੇ, ਤਾਂ ਕਿ ਮਜ਼ਦੂਰ ਨੂੰ ਸਹੀ ਮੁੱਲ ਮਿਲ ਸਕੇ।